ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਮਾਨਾ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਤਿੰਨ ਵਹਿੜਾਂ ਦਿਖਾਵਾਂਗੇ, ਇੱਕ ਤੋਕੜ ਗੱਭਣ ਤੇ ਇੱਕ ਗੱਭਣ ਤਿਆਰ ਆ ਤੇ ਇੱਕ ਬਿਲਕੁਲ ਤਾਜ਼ੀ ਸੂਈ ਆ। ਤੇ ਆਪਾਂ ਪਹੁੰਚੇ ਹਾਂ ਵੀਰ ਰਣਜੀਤ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ ਜੀ।
ਹਾਂ, ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਹੋਰ
ਆਪਣਾ ਨਾਮ ਤੇ ਐਡਰੈਸ ਦੱਸ ਦਿਓ ਵੀਰ ਜੀ।
ਨਾਮ ਹੈ ਰਣਜੀਤ ਸਿੰਘ, ਪਿੰਡ ਮਾਨਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਵਿੱਚ ਚੁਰਾਸੀ ਤਿੰਨ ਉਨਾਸੀ ਵੀਹ ਤੀਹ ਛੇ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ ਵੀਰ ਜੀ।
ਆ ਗੱਭਣ ਤੋਂ ਕਰ ਲਈਏ?
ਆਹ ਵੀਰ ਜੀ ਗੱਭਣ ਜੀ।
ਠੀਕ ਹੈ ਜੀ, ਦੱਸਿਓ ਫਿਰ ਇਹਦੇ ਬਾਰੇ, ਕਿੰਨਵਾਂ ਸੂਆ ਉਹਨਾਂ ਨੇ?
ਹਾਂਜੀ ਵੀਰ ਜੀ, ਦੂਜਾ ਸੂਆ ਸੂਣੀ ਆ।
ਅੱਛਾ ਜੀ।
ਜਿਹਨੇ ਵੇਖੋ ਦੋ ਲਾਏ, ਚਾਰ ਲਾਏ, ਬਾਕੀ ਸੀਲ ਠੰਡੀ ਆ। ਮਾੜੀ ਡਰਦੀ ਆ ਕੈਮਰੇ ਤੋਂ, ਬਾਕੀ ਜਿੱਦਾਂ ਮਰਜ਼ੀ ਥੱਲੇ ਬਹਿ ਰਹੋ, ਕੋਈ ਚੱਕਰ ਨਹੀਂ।
ਠੀਕ ਹੈ। ਅੱਛਾ ਅੱਛਾ। ਠੀਕ ਹੈ ਠੀਕ ਹੈ ਜੀ।
ਹਾਂਜੀ।
ਲਓ ਬਾਈ, ਚੈੱਕ ਕਰ ਸਕਦੇ ਹੋ ਤੁਸੀਂ।
ਤੇ ਬਾਕੀ ਵੀਰ ਜੀ ਦੁੱਧ ਦਾ ਕਰਤੂਤ ਚੰਗੀ ਆ, ਬਾਹਰ ਵਾਲੀ ਸੈਂਪਲ ਵਾਲੀ ਆ।
ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਚਵਾਇਆ ਪਿਛਲੇ ਸੂਏ ਨੇ?
ਦੁੱਧ ਵਿੱਚ ਜਿਹਨਾਂ ਘਲਈ ਆਪਾਂ ਤੇਰਾਂ ਚੌਦਾਂ ਕਿਲੋ ਚੋਂਦੇ ਰਹੇ ਪਹਿਲਣ ਕੋ।
ਅੱਛਾ ਅੱਛਾ।
ਵੇਖੋ ਯਾਰ ਕਿ ਕਿਲੋ ਵੱਧ ਦਿੰਦੀ ਆ ਕਿ ਪੂਰਾ ਪੂਰਾ ਦੇਈ ਜਾਂਦੀ, ਕੀ ਕਰਦੀ ਆ।
ਠੀਕ ਹੈ ਠੀਕ ਹੈ। ਖੋਲ ਦਿਓ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ।
ਲਓ ਬਾਈ, ਚੈੱਕ ਕਰ ਸਕਦੇ ਹੋ ਤੁਸੀਂ ਫੇਸ ਕੁਆਲਿਟੀ। ਤੇ ਪਿਛਲੇ ਸੂਏ ਦਾ ਦੁੱਧ ਬਾਈ ਦੱਸਦਾ ਹੈ ਕਿ ਤੇਰਾਂ ਚੌਦਾਂ ਲੀਟਰ ਚਵਾਇਆ ਵਾ ਇਹਨੇ। ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਕਰ ਸਕਦੇ ਜੇ ਚੈੱਕ, ਤੇ ਥਣਾਂ ਦਾ ਸਾਈਜ਼ ਕਿਆ ਬਹੁਤ ਚੰਗਾ ਵਾ। ਤੇ ਕਿੰਨਾ ਕੁ ਟਾਈਮ ਖੜਦੀ ਵੀਰ ਜੀ ਅਜੇ?
ਦਿਨ ਵੇਖੋ ਜੀ ਦੋ ਤਿੰਨ ਖੜਨੇ ਤਿਆਰ ਹੀ ਆ, ਦੋ ਲਾਏ, ਤਿੰਨ ਲਾਏ, ਦਿਹਾੜੀ ਲਾਏ, ਤਿਆਰ ਹੀ ਆ ਬਸ।
ਠੀਕ ਹੈ ਠੀਕ ਹੈ ਠੀਕ।
ਬਾਕੀ ਚੱਪਣ ਤੁੱਪਣ ਬੜੇ ਵਿੱਚ ਸਾਫ ਆ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਲਓ ਬਾਈ, ਬਹੁਤ ਹੀ ਜ਼ਿਆਦਾ ਅਡਰ ਕੁਆਲਿਟੀ ਚੰਗੀ ਆ ਤੇ ਢਿੱਲਾਂ ਢੁੱਲਾਂ ਜੇ ਕਾਫੀ ਹਵਾਨੇ ਤੇ, ਚਲੋ ਸੂਣ ਤੱਕ ਹਵਾਨਾ ਬਣਾ ਲਊਗੀ ਚੰਗਾ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੌਤ ਵਿੱਚ ਬਤਾਲੀ ਹਜ਼ਾਰ ਕਰਦੇ ਜੀ।
ਅੱਛਾ ਜੀ।
ਹਾਂਜੀ।
ਤੇ ਕਿੱਥੋਂ ਤੱਕ ਛੱਡ ਦੇਣੀ?
ਤੁਸੀਂ ਦੱਸ ਦਿਓ, ਕੋਈ ਨਹੀਂ।
ਨਹੀਂ, ਕਰ ਦੋ ਜਾਇਜ਼ ਇੱਥੇ।
ਚਾਲੀ ਹਜ਼ਾਰ ਦੀ ਵੀਰ ਜੀ ਦੇ ਦਈਏ।
ਚਾਲੀ ਦੀ?
ਹਾਂਜੀ, ਚਾਲੀ ਵਿੱਚ ਦੋ ਹਜ਼ਾਰ ਮਾਨ ਕਰ ਦਈਏ, ਛੋਟ ਛਾਟ ਕਰ ਦਾਂਗੇ। ਅਠੱਤੀ, ਹਾਂਜੀ, ਅਠੱਤੀ ਹਜ਼ਾਰ ਦੀ ਜੀ ਦੇ ਦਾਂਗੇ।
ਚਾਲੀ ਚੋਂ ਵੀ ਕਿ ਜਾਂ? ਠੀਕ ਹੈ ਠੀਕ ਹੈ। ਲਓ ਬਾਈ ਜੀ, ਅਠੱਤੀ ਹਜ਼ਾਰ ਦੀ, ਤੇ ਬਾਕੀ ਛੋਟ ਛਾਪਾ ਮੌਕੇ ਤੇ ਚਲੋ ਹੋ ਜਾਊਗਾ।
ਹਾਂਜੀ।
ਤੇ ਬਹੁਤ ਹੀ ਜ਼ਿਆਦਾ ਚੰਗੀ ਆ, ਬਣੀ ਬੁਣੀ ਵਾ ਹੈ ਕਾਫੀ ਆ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਬਿਲਕੁਲ ਤਾਜ਼ੀ ਸੂਈ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀ ਜੀ ਹੁਣੇ ਸੂਈ ਪੰਦਰਾਂ ਵੀਹ ਮਿੰਟ ਹੀ ਹੋਏ ਜੀ।
ਅੱਛਾ ਜੀ।
ਹਾਂਜੀ, ਜਰਸੀ ਆ ਪਿਓਰ।
ਠੀਕ, ਇਹ ਕਿੰਨਵਾਂ ਸੂਆ ਸੂਈ ਜੇ?
ਇਹ ਵੀ ਦੂਜਾ ਸੂਆ, ਇੱਕ ਘਰ ਲਈਆਂ ਵਿੱਚ ਇਕੱਠੀਆਂ ਦੋਵੇਂ।
ਠੀਕ ਹੈ ਠੀਕ ਹੈ ਜੀ। ਲਓ ਭਾਜੀ, ਇਹ ਵੀ ਦੂਜਾ ਸੂਆ ਸੂਈ ਆ।
ਹਾਂਜੀ।
ਤੇ ਕਿੰਨਾ ਕੁ ਚਵਾਇਆ ਸੀ ਇਹਨੇ ਪਿਛਲੇ ਸੂਏ?
ਇਹ ਵੀ ਜੀ ਬਾਰਾਂ ਤੇਰਾਂ ਕਿਲੋ ਵਾਲੀ ਹੈ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ।
ਖੋਲ ਦੋ ਇਹਨੂੰ, ਖੋਲ ਕੇ ਫਿਰ ਹੈ ਨੂੰ ਭਾਵੇਂ ਘੁਮਾ ਲਓ, ਜੇ ਬਾਹਰ ਨਹੀਂ ਕੱਢਣਾ ਤੇ ਕੋਈ ਗੱਲ ਨਹੀਂ।
ਕੋਈ ਨਹੀਂ, ਕੱਢ ਲਓ।
ਠੀਕ ਹੈ ਠੀਕ ਹੈ। ਲਓ ਬਾਈ, ਚੈੱਕ ਕਰ ਸਕਦੇ ਤੁਸੀਂ ਇਹ ਵੀ। ਬਿਲਕੁਲ ਤਾਜ਼ੀ ਸੂਈ ਆ ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਜੇਰ ਪਾਉਣੀ ਇਹਨੇ। ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ।
ਤੇ ਇਹਨੇ ਪਿਛਲੇ ਸੂਏ ਕੋਈ ਦਸ ਬਾਰਾਂ ਲੀਟਰ ਦੁੱਧ ਚਵਾਇਆ ਵਾ ਤੇ ਇਸ ਟਾਈਮ ਵੇਖੋ ਕਿੰਨਾ ਕੁ ਚਵਾਊਗੀ ਤੁਹਾਡੇ ਹਿਸਾਬ ਨਾਲ?
ਵੀਰ ਜੀ ਬਾਰਾਂ ਲੀਟਰ ਦੁੱਧ ਹੀ ਹੋਊ ਜੀ ਵਧੀਆ। ਚੋਣ ਚਾਣ ਬੜੀ ਸਾਫ਼ ਹੈ ਵੀਰ ਜੀ, ਠੰਡੀ ਧੀਰੀ ਕੋਈ ਲੋੜ ਨਹੀਂ ਦੋਵਾਂ ਦੋਵਾਂ ਵੀਰ ਜੀ, ਕੋਈ ਲੋੜ ਨਹੀਂ ਮੰਗਿਆ ਦੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਬਾਈ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ। ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਇਹ ਵੀ ਸੀਲ ਠੰਡੀ ਹੈ।
ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹ ਵੀ ਜੀ ਬਤਾਲੀ ਹਜ਼ਾਰ ਹੀ ਹੈ।
ਤੇ ਹਾਂ ਨਾ?
ਦੇ ਦਈਏ ਵੀਰ ਜੀ ਅਠੱਤੀ ਹਜ਼ਾਰ ਦੇ ਦਈਏ।
ਇਹ ਵੀ ਅਠੱਤੀ ਦੀ। ਲਓ ਬਾਈ, ਚੈੱਕ ਕਰ ਸਕਦੇ, ਧਾਰਾਂ ਧੂਰਾਂ ਬਹੁਤ ਹੀ ਜ਼ਿਆਦਾ ਬਿਲਕੁਲ ਸਾਫ਼ ਚਵਾਈ ਆ। ਕਿਆ ਮਗਰ ਲਖਣਾ ਦੀ ਹੈ, ਬਿਲਕੁਲ ਗੋਲ ਧਾਰਾਂ ਤੇ ਐਂ ਪੋਲੀ ਆ, ਚੈੱਕ ਕਰ ਸਕਦੇ, ਮੋਗਾ ਹੀ ਆ। ਠੀਕ ਹੈ ਜੀ। ਲਓ ਬਾਈ ਜੀ, ਇਹ ਵੀ ਵੀਰ ਕਹਿੰਦਾ ਅਠੱਤੀ ਦੀ ਦੇ ਦਾਂਗੇ, ਬਿਲਕੁਲ ਤਾਜ਼ੀ ਸੂਈ ਵੀ ਤੇ ਗੱਭਣ ਤਿਆਰ ਜਿਹੜੀ ਉਹ ਵੀ ਅਠੱਤੀ ਹਜ਼ਾਰ ਦੀ। ਤੇ ਅੱਜ ਹੁਣ ਤੋਕੜ ਗੱਭਣ ਇੱਕ ਵੈੜ ਚੰਗੇ ਤਗੜੇ ਕੱਦ ਕਾਠ ਵਾਲੀ ਆ। ਦੱਸਿਓ ਭਾਈ ਇਹਦੇ ਬਾਰੇ।
ਇਹ ਵੀ ਜੀ ਪਹਿਲਾ ਸੂਆ ਸੂਈ ਜੇ, ਚੈੱਕ ਪਾਸ ਚੌਂ ਮਹੀਨੇ ਚੈੱਕ ਪਾਸ, ਪੰਜਵਾਂ ਲੱਗਣਾ ਇਹਨੂੰ ਉੱਨੀ ਤਰੀਕ ਨੂੰ।
ਅੱਛਾ ਜੀ।
ਹਾਂਜੀ, ਬਾਕੀ ਵੀ ਸੀਲ ਠੰਡੀ ਬੜੀ ਆ, ਜਾਦੂ ਤੋਂ ਬੜੀ ਜਿਹਨਾਂ ਕੋਲ ਲਈ ਆ ਵਿੱਚ ਮਾਲ ਬੜਾ ਆਂਦੇ ਛੱਬੀ ਸਤਾਈ ਕਿਲੋ ਦੁੱਧ ਚੋਂਦਾ ਰਹੇ।
ਅੱਛਾ ਜੀ। ਠੀਕ ਹੈ, ਸੱਜੇ ਥੱਲਿਓਂ।
ਹਾਂਜੀ ਹਾਂਜੀ, ਬਾਕੀ ਵੀ ਸੀਲ ਠੰਡੀ ਇਹ ਵੀ ਬੜੀ, ਜਿੱਦਾਂ ਮਰਜ਼ੀ ਥੱਲੇ ਬਹਿ ਰਹੋ ਇਹਦੇ, ਕੋਈ ਲੋੜ ਨਹੀਂ ਵੀਰ ਜੀ ਮੰਗੇ ਪਹਾੜੇ ਦੀ ਵੀ ਇਹਨੂੰ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਲਓ ਬਾਈ, ਚੈੱਕ ਕਰ ਸਕਦੇ ਆ, ਸੀਲੀਆਂ ਸੂਲੀਆਂ ਕਾਫੀ ਆ ਤੇ ਚਵਾਈ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ।
ਹਾਂਜੀ ਹਾਂਜੀ,
ਤੇ ਆਹ ਵਾਲੀ ਮਗਰਲੇ ਥਣਾਂ ਦੀ ਜਾਣ। ਲਓ ਬਾਈ, ਚੈੱਕ ਕਰ ਸਕਦੇ, ਇਹ ਵੀ ਚੋਣ ਚਾਣ ਪੋਲੀ ਹੈ ਬਿਲਕੁਲ। ਠੀਕ ਜੀ, ਠੀਕ ਹੈ। ਖੋਲ ਦਿਓ ਵੀਰ ਜੀ ਫਿਰ ਇਹਨੂੰ, ਖੋਲ ਕੇ ਦਿਖਾਈਏ। ਲਓ ਬਾਈ ਜੀ, ਸੱਜਰ ਨੇ ਕੋਈ ਸਤਾਈ ਅਠਾਈ ਲੀਟਰ ਦੁੱਧ ਚਵਾਇਆ ਵਾ ਤੇ ਇਸ ਟਾਈਮ ਜਿਹੜੀ ਚੌਵਾਂ ਤੋਂ ਸਾਢੇ ਚਾਰ ਮਹੀਨੇ ਦੇ ਆਸ-ਪਾਸ ਚੈੱਕ ਪਾਸ ਆ। ਵੀਰ ਕਹਿੰਦਾ ਕਿ ਉੱਨੀ ਤਰੀਕ ਨੂੰ ਇਹਨੂੰ ਪੰਜਵਾਂ ਲੱਗ ਜਾਣਾ ਤੇ ਅੱਜ ਤਰੀਕ ਸੋਲਾਂ ਹੋ ਗਈ ਮੇਰੇ ਹਿਸਾਬ ਨਾਲ, ਹਨਾ?
ਅੱਜ ਸੋਲਾਂ ਉੱਨੀ ਵੀ ਜੀ, ਪੰਜਵਾਂ ਮਹੀਨਾ ਲੱਗਣਾ ਇਹਨੂੰ।
ਠੀਕ ਹੈ, ਠੀਕ ਹੈ ਜੀ,
ਅਸੀਂ ਵੀ ਜੀ ਚੈੱਕ ਕਰਾਈ, ਜਿਹੜਾ ਮਰਜ਼ੀ ਚੈੱਕ ਚੈੱਕ ਕਰਾ ਲਏ ਆਪਣੀ ਆ ਕੇ ਡਾਕਟਰ ਚ ਆਪਣਾ ਚੈੱਕ ਕਰਾ ਲਏ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਪੰਜਾਂ ਦੇ ਲਾਗੇ ਬੰਨੇ ਹੀ ਆ ਗੱਭਣ, ਉੱਨੀ ਤਰੀਕ ਦੇ ਵਿੱਚ ਤੇ ਰਹਿ ਗਏ ਸਾਰੇ ਦਿਨ ਛੇ ਤਿੰਨ।
ਅਸੀਂ ਵੀ ਚੈੱਕ ਕਰਾ ਕੇ ਲਿਆਂਦੀ ਆ। ਹਾਂਜੀ ਵੀ ਜੀ, ਉੱਨੀ ਨੂੰ ਲੱਗਣਾ ਪੰਜਵਾਂ ਮਹੀਨਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਕੋਈ ਲੋੜ ਨਹੀਂ ਵੀ ਜੀ ਪਹਾੜੇ ਵੰਗੇ ਦੀ, ਦੋਵੇਂ ਟਾਈਮ ਵੀਰ ਜੀ ਮਿਲਦੀ ਆ।
ਤੇ ਕੱਦ ਕਾਠ? ਠੀਕ ਹੈ, ਠੀਕ ਹੈ ਜੀ।
ਹਾਂਜੀ
ਬਾਕੀ ਕੱਦ ਕਾਠ ਬਹੁਤ ਹੀ ਜ਼ਿਆਦਾ ਚੰਗਾ ਵਾ ਤੇ ਕ੍ਰੋਸ ਵਿੱਚ ਆ ਗਈ ਨਾ ਵੀ?
ਹਾਂਜੀ ਵੀਰ ਜੀ, ਕ੍ਰੋਸ 'ਚ।
ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਵੀਰ ਜੀ ਇਹਦਾ?
ਹਾਂਜੀ ਹਾਂਜੀ, ਇਹਦਾ ਵੀ ਜੀ ਬਤਾਲੀ ਹਜ਼ਾਰ ਹੀ ਹੈ।
ਹਾਂ ਨਾ?
ਇਹ ਵੀ ਅਠੱਤੀ ਦੀ ਵੀਰ ਜੀ, ਹਾਂ ਨਾ ਜੀ।
ਲਓ ਬਾਈ ਜੀ, ਅਠੱਤੀ ਅਠੱਤੀ ਕਰਤਾ ਵੀਰ ਨੇ ਸਾਰੀਆਂ ਦਾ ਹੀ, ਬਿਲਕੁਲ ਨਿੱਕੇ ਨਿੱਕੇ ਮੁੱਲ ਕਰਤੇ ਵੀਰ ਨੇ ਤੇ ਬਹਿਣਾ ਚੰਗੀਆਂ ਵਾ।
ਹਾਂਜੀ, ਛੋਟ ਛਾੜ ਵੀ ਜੀ ਹੋਊਗੀ, ਬਾਕੀ ਕੋਈ ਵੀਰ ਫੋਨ ਲਾਵੇ, ਛੋਟ ਛਾੜ ਵੀ ਜੀ ਹੋਊਗੀ।
ਹੈਂ,
ਜਿਹੜਾ ਮਰਜ਼ੀ ਵੀ ਤਸੱਲੀ ਕਰੇ ਆਪਣਾ, ਚੋ ਕੇ ਤਸੱਲੀ ਕਰੇ ਆਪਣੀ ਜਿੱਦਾਂ ਮਰਜ਼ੀ, ਚੋਣ ਚਾਣ ਸਾਫ਼ ਨੇ ਵੀਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਈ ਕਹਿੰਦਾ ਕਿ ਆਪਣੀ ਚੋ ਜਾ ਕੇ ਤਸੱਲੀ ਕਰਕੇ ਪਸ਼ੂ ਖੜੋ ਤੇ ਬਾਕੀ ਬਿਲਕੁਲ ਨਿੱਕੇ ਨਿੱਕੇ ਮੁੱਲ ਵੀਰ ਦੇ।
ਹਾਂਜੀ, ਕੋਈ ਵੀ ਜੀ ਲੋੜ ਨਹੀਂ ਕਿਸੇ ਨੂੰ ਮੰਗਾ ਪਾਉਣ ਦੀ ਲੋੜ ਨਹੀਂ ਕੋਈ ਵੀ, ਸਭ ਇੱਦਾਂ ਮੰਗੇ ਬਣਾ ਦੇਣਗੇ।
ਠੀਕ ਹੈ, ਠੀਕ ਹੈ ਜੀ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਤੇ ਭਰਾਵਾਂ ਦਾ।